ਕਿਸਾਨ ਜੁਨੀਅਨ ਅਗਰਾਹਾਵਲੋਂ ਜਿਹੜੇ ਪੰਜਾਬ ਬੰਦ ਸੀ ਉੱਥੇ ਕਈ ਦਰਜਣਾਂ ਤੋਂ ਵੱਧ ਜਗ੍ਹਾ ਦੇ ਉੱਤੇ ਅਰਥੀ ਫੂਕ ਮਜਾਰੇ ਕੀਤੇ ਗਏ ਤੇ ਹੁਣ ਜਿਹੜੇ ਜਗਿੰਦਰ ਸਿੰਘ ਅਗਰਾਹਾ ਨੇ ਉਹਨਾਂ ਨੇ ਕਿਹਾ ਕਿ 4 ਤਰੀਕ ਨੂੰ ਟੋਹਾਣਾ ਹਰਿਆਣਾ ਦੇ ਵਿੱਚ ਸਾਡੀ ਮਹਾਪੰਚਾਇਤ ਹੋ ਰਹੀ ਆ ਅਤੇ ਜਿਹੜੇ ਖੇਤੀ ਕਾਨੂੰਨ ਸਰਕਾਰ ਨੇ ਵਾਪਸ ਲੈਏ ਸੀ ਕੇਂਦਰ ਸਰਕਾਰ ਨੇ ਉਹ ਹੁਣ ਟੇਢੇ ਢੰਗ ਨਾਲ ਜਿਹੜੀਆਂ ਰਾਜ ਸਰਕਾਰਾਂ ਨੇ ਉਹਨਾਂ ਤੋਂ ਉਹ ਲਾਗੂ ਕਰਵਾਉਣ ਜਾ ਰਹੀ ਆ ਤੇ ਅਸੀਂ ਇਹ ਨਹੀਂ ਹੋਣ ਦੇਣਾ ਤੇ ਅਸੀਂ ਉਸ ਦੇ ਖਿਲਾਫ ਆ ਤੇ ਅਸੀਂ ਜਿਹੜਾ ਸਾਡੀ ਜੁਨੀਅਨਾਂ ਜਾਂ ਸਾਡੇ ਕਿਸਾਨ ਜਥੇਬੰਦੀਆਂ ਤੋਂ ਜਿਹੜਾ ਵੀ ਕੰਮ ਹੋਏਗਾ ਅਸੀਂ ਕਰਾਂਗੇ ਕਿਉਂਕਿ ਅਸੀਂ ਇਹ ਬਰਦਾਸ਼ਤ ਨਹੀਂ ਕਰਾਂਗੇ ਕਿਉਂਕਿ ਇਹ ਸਾਡੇ ਜਿਹੜੇ ਖੇਤੀ ਕਾਨੂੰਨ ਨੇ ਸਾਡੀ ਜਿਹੜੀ ਕਿਸਾਨੀਆਂ ਉਸ ਨੂੰ ਮਾਰ ਰਾਇਆ ਉਹਨਾਂ ਨੇ ਹੋਰ ਕੀ ਕਿਹਾ ਤੁਹਾਨੂੰ ਸੁਣਾਉਨੇ ਆ ਜਿਹੜਾ ਪਿਛਲੇ ਦਿਨੀ ਸਯੁਕਤ ਮੋਰਚਾ ਆਲ ਇੰਡੀਆ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਦੋ ਪ੍ਰੋਗਰਾਮ ਤੈਅ ਹੋਏ ਆ ਇੱਕ ਮੋਗੇ ਹੋਇਆ 9 ਤਰੀਕ ਦਾ 9 ਜਨਵਰੀ ਦਾ ਦੂਜਾ ਪ੍ਰੋਗਰਾਮ ਹੋਇਆ ਚਾਰ ਜੰਦਰੀ ਦਾ ਤਹਾਣੇ ਹਰਿਆਣੇ ਦੇ ਵਿੱਚ ਉਹ ਦੋ ਪ੍ਰੋਗਰਾਮ ਨੂੰ ਕਾਮਯਾਬ ਕਰਨ ਵਾਸਤੇ ਤਿਆਰੀਆਂ ਚੱਲ ਰਹੀਆਂ ਨੇ ਤੀਜਾ ਜਿਹੜਾ ਪ੍ਰੋਗਰਾਮ ਹੈ ਸਾਡੀ ਜਥੇਬੰਦੀ ਵੱਲੋਂ ਅੱਜ ਜਿਹੜਾ ਬੰਦ ਹੋਇਆ ਪੰਜਾਬ ਬੰਦ ਉਹਦੇ ਵਿੱਚ ਅਸੀਂ ਬਲਾਕ ਪੱਧਰ ਤੇ ਆਰਥਿਕ ਫੂਕ ਮਜਾਰੇ ਕਰਨ ਦਾ ਫੈਸਲਾ ਹੋਇਆ ਜਿਹੜੇ ਕਈ ਦਰਜਣਾਂ ਯਾਨੀ ਜੇ ਕਹੇ ਵੀ 50 ਥਾਵਾਂ ਤੇ ਲਗਭਗ ਉਹ ਪੰਜਾਬ ਦੇ ਵਿਚਾਰਥੀ ਫੂਕ ਮਜਾਰੇ ਹੋਏ ਆ ਜਿਹੜਾ 4 ਤਰੀਕ ਨੂੰ ਤਹਾਨੇ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ ਹੈ ਉਹ ਮੈਨਾ ਮੰਗਾ ਤੇ ਵਿਸ਼ੇਸ਼ ਕਰਕੇ ਜਿਹੜਾ ਨਵਾਂ ਡਰਾਫਟ ਆਇਆ ਹੈ ਯਾਨੀ ਖੇਤੀ ਕਾਨੂੰਨ ਜਿਹੜੇ ਪਹਿਲਾਂ 2021 20 ਚ ਆਪਾਂ ਦੋ lần ਲੜਿਆ ਉਹਨਾਂ ਨੂੰ ਸਰਕਾਰ ਤੇ ਏਡੇ ਢੰਗ ਦਾ ਚੋਰ ਮੋਰੇ ਨੇ ਦੁਬਾਰਾ ਲਾਗੂ ਕਰਨੀ ਚਾਹੁੰਦੀ ਹੈ ਉਹਦੇ ਵਿੱਚ ਇਹਨਾਂ ਨੇ ਉਹੀ ਗੱਲਾਂ ਨੇ ਜਿਹੜੀਆਂ ਕਾਲੇ ਕਾਨੂੰਨਾਂ ਚ ਤਿੰਨੋਂ ਖੇਤੀ ਕਾਨੂੰਨਾਂ ਚ ਪਾਏ ਸੀ ਉਹੀ ਲਗਭਗ ਨੇ ਬਸ ਫਰਕ ਸਿਰਫ ਇਹ ਨਹੀਂ ਹੈ ਇਹ ਸਟੇਟ ਸਰਕਾਰਾਂ ਨੂੰ ਕੇਂਦਰ ਨੇ ਚਿੱਠੀ ਡਰਾਫਟ ਭੇਜਿਆ ਵੀ ਤੁਸੀਂ ਇਹਦਾ ਪ੍ਰਪੋਜ਼ਲ ਭੇਜੋ ਕਿਉਂਕਿ ਬੀਜੇਪੀ ਦਾ ਇਹ ਫੋਕਸ ਹੀ ਹੈ ਕਿ ਜਿਹੜੀਆਂ ਸਰਕਾਰਾਂ ਉਹਨਾਂ ਦੀਆਂ ਸਰਕਾਰਾਂ ਨੇ ਜਿਹੜੀਆਂ ਸਟੇਟਾਂ ਦੇ ਵਿੱਚ ਉੱਥੇ ਇਹ ਡਰਾਫਟ ਇੰਪਲੀਮੈਂਟ ਹੋ ਜਾਊਗਾ ਤੇ ਜਿਹੜੀਆਂ ਸਰਕਾਰਾਂ ਦੇ ਵਿੱਚ ਇਹਨਾਂ ਦੀ ਸਰਕਾਰ ਐ ਐਨਟੀ ਸਰਕਾਰ ਐ ਬੀਜੇਪੀ ਉੱਥੇ ਉਹਨਾਂ ਦੀ ਚੋਣੀ ਟਾਈਟ ਕਰਕੇ ਦਬਾਅ ਪਾ ਕੇ ਉਹਨੂੰ ਲਾਗੂ ਕਰਾਉਣਗੇ ਇਹਨਾਂ ਮੁੱਦਿਆਂ ਤੇ ਅਸੀਂ ਐ ਐਸ ਪੀ ਦੀਆਂ ਜਿਹੜੀਆਂ ਨਾਲ ਗਰੰਟੀ ਦਿੱਲੀ ਮੋਰਚੇ ਦੇ ਮੰਗਾਂ ਰਹਿੰਦੀਆਂ ਨੇ ਇਹਨਾਂ ਸਾਰੇ ਮੁੱਦਿਆਂ ਤੇ ਅਸੀਂ ਦੋ ਪ੍ਰੋਗਰਾਮ ਇੱਕ ਹਰਿਆਣੇ 'ਚ ਇੱਕ ਪੰਜਾਬ 'ਚ ਸੰਯੁਕਤ ਮੋਰਚੇ ਦੇ ਦਸ਼ਾ ਨਿਰਦੇਸ਼ ਤੇ ਕਰ ਰਹੇ ਹਾਂ ਅਸੀਂ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਬੇਬੀਆਂ ਨੂੰ ਲੈ ਕੇ ਜਾਣ ਦਾ ਫੈਸਲਾ ਕੀਤਾ ਹੈ ਤਾਂ ਕਿ ਸਰਕਾਰ ਤੇ ਇਹਦਾ ਦਬਾਅ ਪਾਇਆ ਜਾ ਸਕੇ ਤਾਂ ਕਿ ਇਹ ਮੋਰਚਾ ਜਿਹੜਾ ਨਵੇਂ ਡਰਾਫਟ ਵਾਲੀ ਨੀਤੀ ਲਾਗੂ ਕਰਨ ਦੀ ਹੈ ਉਹਨੂੰ ਵਾਪਸ ਮੋੜਨ ਖਾਤਰ ਸਮੂਹ ਜਨਤਾ ਦਾ ਸਹਿਯੋਗ ਲੈਣ ਦੀ ਖਾਤਰ ਲੋਕਾਂ 'ਚ ਆਪਣੀ ਗੱਲ ਲੈ ਕੇ ਜਾਈਏ ਜਿਹੜਾ ਪਿਛਲੇ ਦਿਨੀ ਸਜੁਕਤ ਮੋਰਚਾ ਆਲ ਇੰਡੀਆ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਦੋ ਪ੍ਰੋਗਰਾਮ ਤੈਅ ਹੋਏ ਆ ਇੱਕ ਹੋਗਿਆ 9 ਤਰੀਕ ਦਾ 9 ਜਨਵਰੀ ਦਾ ਦੂਜਾ ਪ੍ਰੋਗਰਾਮ ਹੋਇਆ 4 ਜਨਵਰੀ ਦਾ ਤਹਾਣੇ ਹਰਿਆਣੇ ਦੇ ਵਿੱਚ ਉਹ ਦੋ ਪ੍ਰੋਗਰਾਮ ਨੂੰ ਕੰਮਜਾਬ ਕਰਨ ਵਾਸਤੇ ਤਿਆਰੀਆਂ ਚੱਲ ਰਹੀਆਂ ਨੇ ਤੀਜਾ ਜਿਹੜਾ ਪ੍ਰੋਗਰਾਮ ਹੈ ਸਾਡੀ ਜਥੇਬੰਦੀ ਵੱਲੋਂ ਅੱਜ ਜਿਹੜਾ ਬੰਦ ਹੋਇਆ ਪੰਜਾਬ ਬੰਦ ਉਹਦੇ ਵਿੱਚ ਅਸੀਂ ਬਲਾਕ ਪੱਧਰ ਤੇ ਆਰਥਿਕ ਫੂਕ ਮੁਜਾਹਰੇ ਕਰਨ ਦਾ ਫੈਸਲਾ ਹੋਇਆ ਜਿਹੜਿਆ ਕਈ ਦਰਜਣਾਂ ਯਾਨੀ ਜੇ ਕਈ ਵੀ 50 ਥਾਵਾਂ ਤੇ ਲਗਭਗ ਉਹ ਪੰਜਾਬ ਦੇ ਵਿਚਾਰਥੀ ਫੂਕ ਮੁਜਾਹਰੇ ਹੋਏ ਆ ਜਿਹੜਾ 4 ਤਰੀਕ ਨੂੰ ਤਹਾਨੇ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ ਹੈ ਉਹ ਮੈਨਾ ਮੰਗਾਂ ਤੇ ਵਿਸ਼ੇਸ਼ ਕਰਕੇ ਜਿਹੜਾ ਨਵਾਂ ਡਰਾਫਟ ਆਇਆ ਹੈ ਨੈਕੇਪੀ ਕਾਨੂੰਨ ਜਿਹੜੇ ਪਹਿਲਾਂ 2021-22 ਚ ਆਪਾਂ ਦੋ lần ਲੜਿਆ ਉਹਨਾਂ ਨੂੰ ਸਰਕਾਰ ਤੇ ਢੇਢ ਢੰਗ ਦਾ ਚੋਰ ਮੋਰੀ ਹੈ ਦੁਬਾਰਾ ਲਾਗੂ ਕਰਨੀ ਚਾਹੁੰਦੀ ਹੈ ਉਹਦੇ ਵਿੱਚ ਇਹਨਾਂ ਨੇ ਉਹੀ ਗੱਲਾਂ ਨੇ ਜਿਹੜੀਆਂ ਕਾਲੇ ਕਾਨੂੰਨਾਂ ਚ ਤਿੰਨੋਂ ਖੇਤੀ ਕਾਨੂੰਨਾਂ ਚ ਪਾਇਆ ਸੀ ਉਹੀ ਲਗਭਗ ਨੇ ਬਸ ਫਰਕ ਸਿਰਫ ਇਹ ਨਹੀਂ ਹੈ ਇਹ ਸਟੇਟ ਸਰਕਾਰਾਂ ਨੂੰ ਕੇਂਦਰ ਨੇ ਚ ਡਰਾਫਟ ਭੇਜਿਆ ਵੀ ਤੁਸੀਂ ਇਹਦਾ ਪ੍ਰਪੋਜ਼ਲ ਭੇਜੋ ਕਿਉਂਕਿ ਬੀਜੇਪੀ ਦਾ ਇਹ ਫੋਕਸੀ ਹੈ ਕਿ ਜਿਹੜੀਆਂ ਸਰਕਾਰਾਂ ਉਹਨਾਂ ਦੀਆਂ ਸਰਕਾਰਾਂ ਨੇ ਜਿਹੜੀਆਂ ਸਟੇਟਾਂ ਦੇ ਵਿੱਚ ਉੱਥੇ ਇਹ ਡਰਾਫਟ ਇੰਪਲੀਮੈਂਟ ਹੋ ਜਾਊਗਾ ਤੇ ਜਿਹੜੀਆਂ ਸਰਕਾਰਾਂ ਦੇ ਵਿੱਚ ਇਹਨਾਂ ਦੀ ਸਰਕਾਰ ਐਂਟੀ ਸਰਕਾਰ ਹੈ ਬੀਜੇਪੀ ਉੱਥੇ ਉਹਨਾਂ ਦੀ ਚੋਣੀ ਟਾਈਟ ਕਰਕੇ ਦਬਾਅ ਪਾ ਕੇ ਉਹਨੂੰ ਲਾਗੂ ਕਰਾਉਣਗੇ ਇਹਨਾਂ ਮੁੱਦਿਆਂ ਤੇ ਅਸੀਂ ਐਮਐਸਪੀ ਦੀਆਂ ਜਿਹੜੀਆਂ ਨਾਲ ਗਰੰਟੀ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ ਇਹਨਾਂ ਸਾਰੇ ਮੁੱਦਿਆਂ ਤੇ ਅਸੀਂ ਦੋ ਪ੍ਰੋਗਰਾਮ ਇੱਕ ਹਰਿਆਣੇ 'ਚ ਇੱਕ ਪੰਜਾਬ 'ਚ ਸੰਯੁਕਤ ਮੋਰਚੇ ਦੇ ਦਿਸ਼ਾ ਨਿਰਦੇਸ਼ ਤੇ ਕਰ ਰਹੇ ਹਾਂ ਅਸੀਂ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਬੇਬੀਆਂ ਨੂੰ ਲੈ ਕੇ ਜਾਣ ਦਾ ਫੈਸਲਾ ਕੀਤਾ ਹੈ ਤਾਂ ਕਿ ਸਰਕਾਰ ਤੇ ਇਹਦਾ ਦਬਾਅ ਪਾਇਆ ਜਾ ਸਕੇ ਤਾਂ ਕਿ ਇਹ ਮੋਰਚਾ ਜਿਹੜਾ ਨਵੇਂ ਡਰਾਫਟ ਵਾਲੀ ਨੀਤੀ ਲਾਗੂ ਕਰਨ ਦੀ ਹੈ ਉਹਨੂੰ ਵਾਪਸ ਮੋੜਨ ਲਈ ਖਾਤਰ ਸਮੂਹ ਜਨਤਾ ਦਾ ਸਹਿਯੋਗ ਲੈਣ ਦੀ ਖਾਤਰ ਲੋਕਾਂ 'ਚ ਆਪਣੀ ਗੱਲ ਲੈ ਕੇ ਜਾਈਏ